ਹਾਂਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਸਾਰੇ? ਸੋ ਅੱਜ ਅੰਟਾਰੀਓ ਦੇ ਟੋਰਾਂਟੋ ਬਰੈਂਪਟਨ ਦੇ ਵਿੱਚ ਬਹੁਤ ਜ਼ਿਆਦਾ ਸਨੋ ਪਈ ਹੈ। ਸੋ ਉਹ ਸਨੋ ਕਰਕੇ ਪਹਿਲੀ ਸਨੋ ਹੈ ਇਹ, ਨਵੰਬਰ ਮਹੀਨਾ ਚੱਲ ਰਿਹਾ ਤੇ ਨਵੰਬਰ ਮਹੀਨੇ ਦੇ ਵਿੱਚ ਬਹੁਤ ਘੱਟ ਸਨੋ ਪੈਂਦੀ ਹੈ ਤੇ ਪਹਿਲੀ ਸਨੋ ਪਈ ਹੈ। ਸੋ ਇਹ ਸਨੋ ਦਾ ਅਸੀਂ ਆਨੰਦ ਮਾਣਦੇ ਹੋਏ ਤੇ ਇਲਾਹੀ ਦੇਖੋ, ਇਲਾਹੀ ਕਿੰਨੀ ਖੁਸ਼ ਹੈ ਤੇ ਇਲਾਹੀ ਕਹਿੰਦੀ ਵੀ ਇਹ ਸਾਰੀ ਸਨੋ ਇਕੱਠੀ ਕਰਕੇ ਸਨੋ ਮੈਨ ਬਣਾਉਣਾ। ਸੋ ਚਾਹੇ ਮੈਨ ਬਣੇ ਚਾਹੇ ਬੇਬੀ ਬਣੇ, ਸਨੋ ਅਸੀਂ ਬਣਾਉਣ ਲੱਗੇ ਹਾਂ। ਰੈਡੀ? ਬੋਲੋ ਰੈਡੀ? ਯੈਸ ਔਰ ਨੋ? ਕਿੱਥੇ ਬਣਾਉਣਾ ਸਨੋਮੈਨ? ਸੋ ਮੈਂ ਤੁਹਾਨੂੰ ਦਿਖਾਉਣਾ ਕਿ ਆਹ ਤੁਸੀਂ ਦੇਖ ਸਕਦੇ ਹੋ ਇਲਾਹੀ ਦੀ ਝੂਟੇ ਲੈਣ ਵਾਲੀ ਗੱਡੀ ਸੀ, ਇਹਦੇ ਉੱਤੇ ਸਨੋ ਪੈ ਗਈ ਤੇ ਆਹ ਸਾਈਕਲ ਸੀਗਾ, ਸਾਈਕਲ ਵੀ ਸਨੋ ਦਾ ਨਾਲ ਢੱਕਿਆ ਗਿਆ। ਸੋ ਇੱਥੇ ਅਸੀਂ ਥੋੜ੍ਹੀਆਂ ਮੋਟੀਆਂ ਸਬਜ਼ੀਆਂ ਬੀਜੀਆਂ ਹੋਈਆਂ ਸੀਗੀਆਂ, ਉਹ ਸਾਰੀਆਂ ਉੱਤੇ ਸਨੋ ਪੈ ਗਈ ਹੈ ਤੇ ਉਹ ਸਾਰੀਆਂ ਹੁਣ ਖਰਾਬ ਹੋ ਜਾਣੀਆਂ ਨੇ। ਇੱਕ ਚੀਜ਼ ਹੋਰ ਤੇ ਆਹ ਮੈਂ ਲੈ ਕੇ ਆਇਆ ਸਾਫ਼ ਕਰਨ ਵਾਸਤੇ, ਤੇ ਤੁਸੀਂ ਇਹ ਦੇਖ ਸਕਦੇ ਹੋ ਇਹਦੇ ਨਾਲ ਇਲਾਹੀ ਸਨੋ ਸਾਫ਼ ਕਰਦੀ ਹੁੰਦੀ ਸੀਗੀ ਤੇ ਹੁਣ ਇਹਦੇ ਉੱਤੇ ਵੀ ਸਨੋ ਪੈ ਗਈ ਹੈ। ਤੇ ਹਾਂਜੀ ਇਲਾਹੀ, ਕੀ ਬਣਾਉਣਾ ਆਪਾਂ ਨੇ ਦੱਸੋ? ਸੋ ਹਜੇ ਛੋਟੀ ਹੈ ਇਲਾਹੀ ਤੇ ਬੋਲਦੀ ਥੋੜਾ ਘੱਟ ਹੈ ਤੇ ਫਰਵਰੀ ਦੇ ਮਹੀਨੇ ਤਿੰਨ ਸਾਲ ਦੀ ਹੋ ਜਾਣਾ ਇਹਨੇ ਤੇ ਫਿਰ ਇਹ ਗਾ ਪਾਇਆ ਕਰੂ। ਇਹ ਵੀਡੀਓ ਮੂਹਰੇ ਥੋੜੀ ਜਿਹੀ ਸੰਗਦੀ ਹੈ। ਸੋ ਕੀ ਬਣਾਉਣਾ ਆਪਾਂ ਨੇ ਬੋਲੋ? Snowman.
Snow.
Man, yes. So video ਨਾਲ ਜੁੜੇ ਰਹੋ ਤੁਸੀਂ ਸਾਰੇ ਜਣੇ, ਵੀਡੀਓ ਦੇ ਨਾਲ ਜੁੜੇ ਰਹੋ, ਕਿਤੇ ਨਾ ਜਾਇਓ। ਅਸੀਂ ਸਨੋ ਇਕੱਠੀ ਕਰਕੇ ਸਨੋਮੈਨ ਜਾਂ ਜੋ ਵੀ ਸਨੋ ਦੇ ਬੱਚੇ ਜੋ ਵੀ ਬਣਨਗੇ ਬਣਾਵਾਂਗੇ। ਕਿਤੇ ਨਹੀਂ ਜਾਣਾ, ਫਿਰ ਫਿਰ ਕਹਿਣੇ ਆ ਅਸੀਂ ਥੋੜੇ ਜਿਹੇ ਟਾਈਮ ਤੱਕ ਨਾਲ ਜੁੜੇ ਰਹੋ, ਲਾਸਟ ਤੱਕ ਅਸੀਂ ਤੁਹਾਨੂੰ ਦਿਖਾਵਾਂਗੇ ਬਹੁਤ ਸੋਹਣਾ ਸਨੋਮੈਨ ਬਣਾ ਕੇ। ਰੈਡੀ ਸਟੈਡੀ ਗੋ। ਤੁਸੀਂ ਮੇਰੀ ਬੈਕ ਸਾਈਡ ਤੇ ਦੇਖ ਸਕਦੇ ਹੋ ਘਰਾਂ ਦੀਆਂ ਛੱਤਾਂ ਦੇ ਉੱਤੇ ਵੀ ਸਨੋ ਪਈ ਹੈ ਤੇ ਕਾਫੀ ਇਸ ਟਾਈਮ ਠੰਡ ਹੈ ਤੇ ਕਿਉਂਕਿ ਮੈਨੂੰ ਇੱਥੇ ਰਹਿੰਦੇ ਨੂੰ ਕਾਫੀ ਟਾਈਮ ਹੋ ਗਿਆ, ਮੈਨੂੰ ਇੰਨੀ ਠੰਡ ਨਹੀਂ ਲੱਗਦੀ ਹੈਗੀ। ਜੇਕਰ ਮੈਂ ਜੈਕਟ ਵੀ ਉਤਾਰਦਾ ਤਾਂ ਵੀ ਮੈਨੂੰ ਇੰਨੀ ਠੰਡ ਨਹੀਂ ਲੱਗਦੀ, ਕਿਉਂਕਿ ਮੈਨੂੰ ਠੰਡ ਪਹਿਲਾਂ ਤੋਂ ਹੀ ਪਸੰਦ ਹੈ ਕਿ ਜਦੋਂ ਠੰਡ ਆਉਂਦੀ ਹੈ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਗਰਮੀ ਵਾਲਾ ਸਿਸਟਮ ਜਿਹਾ ਚਲਾ ਗਿਆ। ਸੋ ਇਲਾਹੀ ਖੇਡਦੀ ਫਿਰਦੀ। ਕੀ ਕਰਦੇ ਹੋ ਇਲਾਹੀ? ਦੇਖੋ ਇਲਾਹੀ ਸਨੋ ਦੇ ਨਾਲ ਖੇਡਦੀ ਫਿਰਦੀ ਹੈ। ਇੱਧਰ ਕਰੋ, ਦੇਖੀ, ਹਾਈ ਕਰੋ, ਹਾਈ ਹਾਈ ਕਰੋ। ਯਾ ਥੋੜ੍ਹਾ ਜਿਹਾ ਕੈਮਰਾ ਸਾਡਾ ਸਨੋ ਦੇ ਵਿੱਚ ਦਬ ਗਿਆ, ਤਾਂ ਕਰਕੇ ਵੀਡੀਓ ਦੇ ਵਿੱਚ ਬਲਰ ਜਿਹਾ ਆ ਗਿਆ। ਸੋ ਰੁਕੇ ਰਹੋ ਤੁਸੀਂ ਇੱਥੇ, ਪਰ ਥੋੜ੍ਹਾ ਜਿਹਾ ਟਾਈਮ ਹੋਰ ਸਬਰ ਕਰ ਲਓ, ਅਸੀਂ ਬਣਾਉਣ ਲੱਗੇ ਹਾਂ Snowman. ਸੋ ਸਨੋ ਵੀ ਥੋੜ੍ਹੀ ਸੀਗੀ, ਤਾਂ ਕਰਕੇ Snowman ਛੋਟਾ ਬਣਨਾ। ਜਿੰਨੀ ਕੁ ਸਾਡੀ ਸਨੋ ਇਕੱਠੀ ਹੋਈ ਹੈ, ਉਸ ਹਿਸਾਬ ਨਾਲ ਇੰਨਾ ਵੱਡਾ Snowman ਨਹੀਂ ਬਣਨਾ। ਆ ਲਾਹੀ ਦੀ ਦਾਦੀ ਨੇ ਕਹਿੰਦੀ ਲੋਹੀ ਲੈ ਕੇ ਹੀ ਕੰਮ ਸਾਰਦਾ, ਕਹਿੰਦੀ ਠੰਡ ਠੰਡ ਲੱਗਦੀ ਨਹੀਂ ਹੈਗੀ ਤੇ ਸਨੋ ਚੋਂ ਗੱਡੀ ਕੱਢ ਲੈਂਦੀ। ਲਾਹੀ ਦੇਖੋ ਕਿੰਨਾ ਸੋਹਣਾ ਲਾਹੀ ਨੇ ਆਪਦੇ ਕੱਪ ਦੇ ਨਾਲ ਸੈਕਿੰਡ ਕੱਪ ਬਣਾਤਾ ਤੇ ਸਿਰਾ ਕਰਤਾ ਕੰਮ। ਤੁਸੀਂ ਦੇਖਿਓ ਦਸੰਬਰ, ਜਨਵਰੀ, ਫਰਵਰੀ ਦੇ ਮਹੀਨੇ ਇੱਥੇ ਘੱਟੋ ਘੱਟ ਚਾਲੀ ਚਾਲੀ ਸੈਂਟੀਮੀਟਰ ਸਨੋ ਪੈ ਜਾਣੀ ਹੈ। ਤੇ ਹੋਰ ਅੱਗੇ ਤੁਹਾਨੂੰ ਮੈਂ ਬਹੁਤ ਐਕਟੀਵਿਟੀਜ਼ ਦਿਖਾਊਂਗਾ ਤੇ ਜਿਹੜੇ ਇੱਥੇ ਜੰਗਲਾਂ ਦੇ ਵਿੱਚ ਕਿੱਦਾਂ ਦਰਖਤਾਂ ਦੇ ਉੱਤੇ ਸਨੋ ਜੰਮ ਜਾਂਦੀ ਹੈ, ਉਹ ਸਾਰਾ ਕੁਝ ਮੈਂ ਦਿਖਾਊਂਗਾ। ਤੇ ਮੇਰਾ ਇਹ ਸਟਾਰਟਅਪ ਹੈ, ਜੇਕਰ ਤੁਸੀਂ ਸਪੋਰਟ ਕਰੋਗੇ, ਵੀਡੀਓ ਨੂੰ ਦੇਖੋਗੇ, ਤਾਂ ਹੀ ਮੈਂ ਅੱਗੇ ਮੋਟੀਵੇਟ ਹੋਊਂਗਾ ਤੇ ਤੁਹਾਡੇ ਲਈ ਵੀਡੀਓ ਸੋਹਣੀਆਂ ਸੋਹਣੀਆਂ ਲੈ ਕੇ ਆਊਂਗਾ। ਮੈਨੂੰ ਸਨੋ ਇਕੱਠੇ ਕਰਦੇ ਕਰਦੇ ਇੱਕ ਨਿੱਕਾ ਜਿਹਾ ਪੌਦਾ ਦਿਖਿਆ ਤੇ ਮੈਂ ਪੌਦਾ ਵੀ ਦਿਖਾ ਦਿੰਦਾ ਤੁਹਾਨੂੰ। ਤੇ ਆਹ ਦੇਖੋ, ਵਧੀਆ ਐਨ ਫੁੱਲ ਖਿਲੇ ਹੋਏ ਨੇ, ਵਧੀਆ ਐਨ ਦਰਖਤ ਐ, ਓਕੇ ਰਿਪੋਰਟ ਆ। ਦੇਖੋ ਕਿੰਨਾ ਸੋਹਣਾ ਲੱਗਦਾ, ਬਹੁਤ ਸੋਹਣਾ ਲੱਗ ਰਿਹਾ ਨਾ। ਇਹਨੂੰ ਇਹ ਨਹੀਂ ਪਤਾ ਕਿ ਤੈਨੂੰ ਮਾਰਨ ਵਾਸਤੇ ਤੇਰੇ ਆਪਣੇ ਆ ਗਏ ਨੇ। ਇਹ ਸਿਰਫ ਇਹਦੇ ਲਾਸਟ ਜਿਹੜੇ ਫੁੱਲ ਖਿਲੇ ਹੋਏ ਨੇ ਇਸ ਪੌਦੇ ਦੇ, ਉਹ ਲਾਸਟ ਨੇ, ਕਿਉਂਕਿ ਇਹ ਤੋਂ ਬਾਅਦ 'ਚ ਇਹਨੇ ਸਨੋ ਨੇ, ਬਰਫ਼ ਨੇ ਨੀਚੇ ਇੰਨੀ ਜ਼ਿਆਦਾ ਠੰਡ ਕਰ ਦੇਣੀ ਹੈ ਨਾ, ਜ਼ਮੀਨ ਨੂੰ ਠੰਡਾ ਕਰ ਦੇਣਾ। ਇਹਦੇ ਤੋਂ ਵਿਚਾਰੇ ਤੋਂ ਪ੍ਰੋਪਰ ਆਕਸੀਜਨ ਜਿਹੜੀ ਛੱਡਦਾ ਨਾ, ਜਾਂ ਜੋ ਵੀ ਇਹ ਚੀਜ਼ ਆਪਦੇ ਆਪ ਨੂੰ ਲੈਂਦਾ, ਉਹ ਲਈ ਨਹੀਂ ਜਾਣੀ ਪ੍ਰੋਪਰ। ਕਿਉਂਕਿ ਇਹ ਤੋਂ ਇੱਕ ਸਬਕ ਜ਼ਰੂਰ ਸਿੱਖਣ ਨੂੰ ਮਿਲਿਆ ਕਿ ਜਦੋਂ ਵੀ ਬੰਦਾ ਦੋਨੋਂ ਡੋਬਣ ਆਪਦੇ ਹੀ ਹੁੰਦੇ ਨੇ। ਸੋ ਬੀ ਕੇਅਰਫੁਲ ਉਹਨਾਂ ਲੋਕਾਂ ਤੋਂ ਜਿਹੜੇ ਤੁਹਾਨੂੰ ਆਪਣਾ ਆਪਣਾ ਕਹਿੰਦੇ ਨੇ, ਕੀ ਪਤਾ ਕਦੋਂ ਵਾਰ ਕਰ ਦੇਣ। ਹਾਂਜੀ ਦੋਸਤੋ, ਤੇ ਆਪਾਂ ਜਿਹੜੀਆਂ ਬਾਹਾਂ ਲਿਆਂਦੀਆਂ ਨੇ, ਸੋ ਇਹਦੀਆਂ ਆਪਾਂ ਬਾਹਾਂ ਬਣਾਵਾਂਗੇ ਐਸੋਟ ਕਰਕੇ। ਤੇ ਆਹ ਆਪਾਂ ਲਾਤਾ, ਇਹਦੇ ਉੱਤੇ ਲਾਵਾਂਗੇ ਆਪਾਂ ਸਿਰ ਇਹਦਾ। ਸੋ ਸਾਰੇ ਜਣੇ ਜੁੜੇ ਰਹੋ ਸਾਡੇ ਨਾਲ ਤੇ ਖਿੱਚ ਕੇ ਰੱਖਿਓ ਕੰਮ। ਬਲੌਗ ਚਾਹੇ ਛੋਟਾ ਇਹ ਪੰਜ ਸੱਤ ਮਿੰਟਾਂ ਦਾ ਤੇ ਪੰਜ ਸੱਤ ਤੋਂ ਵੀ ਛੋਟਾ ਹੋਊਗਾ, ਇਹਨੂੰ ਬਲੌਗ ਵੀ ਕਹਿ ਸਕਦੇ ਹੋ ਤੇ ਇਹਨੂੰ ਕੁਝ ਵੀ ਕਹਿ ਸਕਦੇ ਹੋ ਆਪਦੇ ਹਿਸਾਬ ਨਾਲ ਤੁਸੀਂ। ਸੋ ਮੈਂ ਟਰਾਈ ਕਰ ਰਿਹਾ, ਬਹੁਤ ਜ਼ਿਆਦਾ ਠੰਡ ਆ ਬਾਹਰ, ਤੇ ਤੁਹਾਡੇ ਸਾਰਿਆਂ ਲਈ ਇੱਕ ਬੈਸਟ ਜੋ ਇੱਥੋਂ ਦੇ ਬੱਚੇ ਇੰਜੋਏ ਕਰਦੇ ਨੇ ਇਹ ਚੀਜ਼ਾਂ ਬਣਾ ਕੇ, ਕੈਨੇਡੀਅਨ ਬੋਰਨ ਜਿਹੜੇ ਚਾਹੇ, ਕਿਉਂਕਿ ਅਸਲ ਦੇ ਵਿੱਚ ਅਮਰੀਕਾ ਦੇ ਵਿੱਚ ਇੰਨੀ ਸਨੋ ਨਹੀਂ ਪੈਂਦੀ, ਕੈਨੇਡਾ ਦੇ ਵਿੱਚ ਪੈਂਦੀ ਹੈ ਤੇ ਬਰੈਂਪਟਨ ਵਿੱਚ ਥੋੜ੍ਹੀ ਘੱਟ ਪੈਂਦੀ ਹੈ, ਕੈਲਗਰੀ ਜ਼ਿਆਦਾ ਪੈਂਦੀ ਹੈ।
ਇਹ ਚੀਜ਼ਾਂ ਨੂੰ ਬਹੁਤ ਇੰਜੋਏ ਕਰਦੇ ਨੇ ਬੱਚੇ ਛੋਟੇ ਛੋਟੇ ਇੱਥੋਂ ਦੇ। ਇਹਨਾਂ ਦਾ ਕਲਚਰ ਵੀ ਇੱਕ, ਸਕੂਲਾਂ 'ਚ ਇਹਨਾਂ ਨੂੰ ਇਹ ਚੀਜ਼ਾਂ ਸਿਖਾਈਆਂ ਜਾਂਦੀਆਂ ਨੇ। ਚਲੋ ਇਹ ਚੀਜ਼ਾਂ ਬਹੁਤ ਨੇ ਆਪਣੇ ਲਈ, ਆਪਾਂ ਅੱਗੇ ਵਧੀਏ। ਸੋ ਆਓ, ਆਪਾਂ ਨੇ ਤਿਆਰ ਕਰ ਦਿੱਤਾ। Snowman ਬਣਾਉਣਾ ਸੀਗਾ ਪਰ ਆਪਾਂ ਨੇ ਮਿਕਸ ਬਣਾਤਾ। ਤੇ ਆਪਾਂ ਅਲਾਹੀ ਕਹਿੰਦੇ ਕਿ ਡੈਡਾ Snowman ਨਹੀਂ ਬਣਾਉਣਾ ਹੈਗਾ, ਜਿੱਦਾਂ ਤੁਸੀਂ ਬੈਸਟ ਪਾ ਕੇ ਜਾਂਦੇ ਹੋ ਕੰਮ ਤੇ, ਤੁਸੀਂ ਆਪਦੀ ਫੋਟੋ ਬਣਾਓ। ਆਹ ਦੇਖੋ ਜੀ ਤੁਸੀਂ ਕਿਉਂ ਬਣਦੀ ਹੈ ਗੱਲ। ਤੇ ਆਹ ਬੈਸਟ ਮੈਂ ਆਪਦੀ ਪਾਤੀ ਕੰਮ ਵਾਲੀ, ਤੇ ਆਹ ਦੇਖੋ ਤੁਸੀਂ ਅੱਖਾਂ ਬਣਾ ਦਿੱਤੀਆਂ ਨੇ। ਤੇ ਅਲਾਹੀ ਕਹਿੰਦੀ ਮੇਰੀ ਡੈਡਾ ਉੱਤੇ ਕੈਪ ਵੀ ਦੇ ਦਿਓ, ਇਹਨੂੰ ਠੰਡ ਲੱਗਦੀ ਹੋਊਗੀ। ਸੋ ਸਾਰੇ ਜਣੇ ਦੱਸਿਓ ਜ਼ਰੂਰ ਕਿੱਦਾਂ ਦਾ ਲੱਗਿਆ ਸਾਡਾ Snowman, ਤੇ ਸਾਡੀਆਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤਾਂ ਕਿ ਅਸੀਂ ਮੋਟੀਵੇਟ ਹੋਈਏ ਤੇ ਅੱਗੇ ਤੋਂ ਅੱਗੇ ਹੋਰ ਸੋਹਣੀਆਂ ਸੋਹਣੀਆਂ ਵੀਡੀਓ ਅਸੀਂ ਤੁਹਾਡੇ ਲਈ ਬਣਾਈਏ। ਵੈਦਰ ਚਾਹੇ ਜਿੱਦਾਂ ਦਾ ਮਰਜ਼ੀ ਹੋਵੇ, ਕਹਿੰਦੇ ਹੁੰਦੇ ਨੇ ਕਿ ਮੈਨੂੰ ਇੱਕ ਗੱਲ ਹੋਰ ਸਿੱਖਣ ਨੂੰ ਇੱਥੋਂ ਮਿਲੀ ਕਿ ਜਿਹੋ ਜਿਹੀ ਮਰਜ਼ੀ ਤੁਹਾਡੀ ਹਾਲਾਤ ਚੱਲ ਰਹੇ ਨੇ, ਉਹਦੇ ਵਿੱਚ ਆਨੰਦ ਲੈਣਾ ਸਿੱਖੋ। ਹਰ ਇੱਕ ਰੁੱਤ, ਹਰ ਇੱਕ ਮੌਸਮ ਤੁਹਾਡੇ ਲਈ ਕੁਝ ਨਾ ਕੁਝ ਬੈਟਰ ਲੈ ਕੇ ਆਉਂਦਾ, ਤੇ ਉਹਦਾ ਵੀ ਆਨੰਦ ਮਾਣੋ ਤੇ ਆਪਦੇ ਬੱਚਿਆਂ ਨਾਲ ਜ਼ਰੂਰ ਇਹ ਚੀਜ਼ਾਂ ਸ਼ੇਅਰ ਕਰਿਓ ਤਾਂ ਕਿ ਉਹ ਬਹੁਤ ਕੁਝ ਸਿੱਖਣ। ਸੋ ਲਾਹੀ ਨੂੰ ਲੱਗ ਗਈ ਸੀ ਠੰਡ ਥੋੜ੍ਹੀ ਜਿਹੀ, ਇਹ ਅੰਦਰ ਭੱਜ ਗਈ ਸੀਗੀ ਤੇ ਮੈਨੂੰ ਸਮਾਨ ਥੋੜ੍ਹਾ ਇਹਨੇ ਹੈਲਪ ਕੀਤੀ ਇਲਾਹੀ ਨੇ ਕਿ ਡੈਡਾ ਇਹ ਚੀਜ਼ ਦੇ ਦਿਓ, ਇਹ ਚੀਜ਼ ਦੇ ਦਿਓ, ਕਿਉਂਕਿ ਛੋਟੇ ਛੋਟੇ ਬੱਚਿਆਂ ਨਾਲ ਖੇਡਣ ਦੇ ਵਿੱਚ ਜੋ ਮਜ਼ਾ ਆਉਂਦਾ ਉਹ ਬਚਪਨ ਦੇ ਵਿੱਚ ਆਪਾਂ ਨੂੰ ਮਿਲਿਆ, ਆਪਾਂ ਨੂੰ ਬਚਪਨ ਦੇ ਦਿਨ ਯਾਦ ਆ ਜਾਂਦੇ ਨੇ। ਆਪਾਂ ਮਿੱਟੀ 'ਚ ਖੇਡਦੇ ਰਹੇ ਹਾਂ ਤੇ ਇਹ ਨਿੱਕੇ ਨਿੱਕੇ ਬੱਚੇ ਸਨੋ ਦੇ ਵਿੱਚ ਖੇਡਣਾ ਪਸੰਦ ਕਰਦੇ ਨੇ। ਹੁਣ ਅਸੀਂ ਚੱਲੇ ਅੰਦਰ, ਬਹੁਤ ਹੱਥ ਪੈਰ ਸਾਡੇ ਠਰ ਗਏ ਨੇ। ਖੋਲੋ।
Tick, tick.